ਕਿੱਥੇ ਸਟੀਫਨ? ਸਟੀਫਨ ਚੱਲੀਏ।
ਉਹਨਾਂ ਕੋਲੋਂ ਪਤਾ ਲੱਗਦਾ ਵੀ ਦੁੱਖ ਕੀ ਆ।
ਜਿੰਨਾ ਨੂੰ ਪਾਣੀ ਤੋਂ
ਫੋਟੋਆਂ ਆਉਂਦੇ ਨੇ। ਚਲੋ ਜੀ, ਲਾਭ ਮੈਨੂੰ ਪਤਾ ਕੀ ਕੀ ਬਣਦਾ, ਜਿਹੜਾ ਠੇਕੇਦਾਰ ਬੈਠਾ ਉਹਨੂੰ ਪਤਾ ਕੀ ਕੀ ਬਣਦਾ। ਪਤਾ ਤੇ ਸਾਨੂੰ ਤਿੰਨ ਰਾਤਾਂ ਹੋ ਗਈਆਂ ਵੇਖਣ ਡਿਆ ਵੀ ਕੀ ਬਣਨਾ ਕੀ ਬਣਨਾ।
ਅਸੀਂ ਉਦੋਂ ਹੀ ਜਾਵਾਂਗੇ ਜਦੋਂ ਤੁਸੀਂ ਘੱਲੋਗੇ।
ਨਹੀਂ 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 ਨਹੀਂ, ਅਸੀਂ ਤਾਂ ਵੇਖੋ, ਅਸੀਂ ਤਾਂ ਭਾਜੀ ਲਾਗੇ ਬੰਨੇ ਜਿੰਨੇ ਪਿੰਡ ਆ ਨਾ ਸਾਰੇ ਸੇਵਾ, ਕਿਉਂਕਿ ਸਾਡੇ
ਹੈਗਾ ਵੀ ਤੁਸੀਂ ਪੰਜਾਬ 'ਚ ਕਹਿੰਦੇ ਸਾਡਾ ਪੈਂਤੀ ਪੈਂਤੀ ਲੱਖ ਸਾਡਾ ਮੈਂਬਰ ਆ, ਇਹ ਕਮ ਸੇ ਕਮ ਜੇ ਪੈਂਤੀ ਪੈਂਤੀ ਲੱਖ ਮੈਂਬਰ ਨੂੰ ਆਪਾਂ ਭਰਤੀ ਵੀ ਕਰਦੇ ਆ, ਆਪਾਂ ਫੰਡ ਵੀ ਲੈਨੇ, ਸੌ ਸੌ ਰੁਪਈਆ ਲਾ ਦਈਏ ਤੇ ਇੱਕ ਇੱਕ ਪਾਰਟੀ ਪੈਂਤੀ ਪੈਂਤੀ ਕਰੋੜ ਰੁਪਈਆ ਦੇ ਸਕਦੀ।
ਹਾਂਜੀ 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 ਕਰੋੜ ਰੁਪਈਆ ਬਣ ਜਾਂਦਾ, ਬਣ ਜਾਂਦਾ, ਸਹੀ ਗੱਲ ਆ ਤੁਹਾਡੀ।
ਆਪਾਂ ਕਰੀਏ ਸਹੀ। ਮੈਂ ਵੀ ਆਇਆ ਬਣਾ ਕੇ, ਮੈਂ ਵੀ ਚੱਲ ਜਾਣਾ ਵੀ ਹਾਂ ਵੇਖਣਾ ਮੈਂ ਫੇਸਬੁੱਕ ਤੇ ਚੱਲੀ ਕਿੰਨੀ ਆ, ਹਨਾ, ਇਹੀ ਆ ਨਾ।
ਬਸ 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 ਬਸ। ਹੁਣ ਤੁਹਾਨੂੰ ਭਾਜੀ ਦੱਸਦੇ ਆ, ਇੱਥੇ ਆਏ ਨੇ ਅਫਸਰ ਜਿਹੜੇ ਬਾਹਰ ਦੇ ਲੋਕ ਵੇਖਣ ਆਉਂਦੇ ਆ ਨਾ ਪਾਣੀ, ਜਿੰਨਾ ਪਾਣੀ ਨਹੀਂ ਅਸੀਂ ਤੇ ਅਠਾਸੀ ਵਾਲੇ ਤੇ
ਤੇ ਮੈਂ ਸਗੋਂ ਤੁਹਾਡੇ ਕੋਲ ਇਹ ਸੇਵਾ, ਸਾਨੂੰ ਇਹ ਦੱਸੋ ਅਸੀਂ ਸ਼ਹਿਰ। ਹਾਂਜੀ,
ਆ ਆ ਵੇਖਿਆ ਅਠਾਸੀ ਤੁਸੀਂ, ਅਸੀਂ ਆਏ ਉਦੋਂ ਹੋਸੀ ਬੰਦ ਗਏ।
ਮੈਂ ਬਾਰਾਂ ਸਾਲ ਦਾ ਆ ਵੇਖੋ, ਅਸੀਂ ਤੁਹਾਨੂੰ ਵੇਖਿਆ, ਉਹ ਉਹਨਾਂ ਨੂੰ ਪੁੱਛ ਕੇ ਜਾਂਦੇ, ਸਾਨੂੰ ਪਿੰਡ ਵਾਲਿਆਂ ਤੋਂ ਪੁੱਛਦਾ ਕੋਈ ਨਹੀਂ ਵੀ ਇੱਥੇ ਬਣ ਕੀ ਡਿਆ, ਤੁਹਾਡਾ ਨਾਲ ਹੋਣ ਕੀ ਡਿਆ ਵਾ, ਤੁਹਾਡੇ ਪੱਲੇ ਕੀ ਆ।
ਮੈਂ ਆ ਪਿੱਛੇ ਵੀ ਵੇਖਣ ਡਿਆ ਵਾਂ,
ਮੈਨੂੰ ਤੇ ਆ ਵੀਰ ਆੜਤੀ ਮਿਲ ਪਿਆ, ਆਂਦਾ ਤਾਂ ਉਹ ਤੁਹਾਨੂੰ ਭਾਜੀ ਉਹਨਾਂ ਨਾਲ ਮਿਲਾਵਾਂ। ਮੈਂ ਕਿਹਾ ਚਲਾ।
ਮੈਂ ਪਿੱਛੇ ਵੀ ਵੇਖਣ ਡਿਆ, ਲੋਕ ਆਪ ਹੀ ਕਰਨ ਡੇ ਕੰਮ ਤੇ ਉਹ ਵੀ ਸਰਕਾਰ ਦਾ ਵੀ ਪਰਲੇ ਪਾਸੇ ਬੰਨ ਲਾਉਣ ਡੇ ਦਿੱਤੇ ਆ ਹਨਾ ਵੀ ਹੋਣੇ ਤੁਸੀਂ
ਹਾਂਜੀ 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 ਹਾਂਜੀ। ਫਿਰ ਉੱਥੇ ਲੱਗੇ ਸੜਕ ਤੋੜਨ ਲੱਗੇ ਆ ਤੇ ਉੱਥੇ ਮੂਵੀਆਂ ਬਣ ਪਈਆਂ। ਦੱਸੋ ਜਿਹੜਾ ਤੋੜੂ ਸਿਆਪਾ ਤੇ ਉਹਦੇ ਭਾਅ ਦਾ ਬਣ ਜਾਣਾ ਤੇ ਡੁੱਬਣ ਨਹੀਂ ਡਏ।
ਆਹ ਗਵਰਨਮੈਂਟ ਨੂੰ ਨਹੀਂ ਤੇ ਤੋੜਨ ਦੀ ਲੋੜ ਆ ਤੇ ਬਣ ਜੇ ਸਿਆਪਾ ਫਿਰ ਕਾਹਦਾ, ਉਹ ਚ ਕਿਹੜੀ ਗੱਲ ਆ ਭਾਊ ਜੀ ਫਿਰ।
ਜੇ ਗਾੜੀ ਉੱਥੇ ਦੋ ਕੁ ਡੇਰੇ ਵਾਲੇ ਆਣ ਕੇ ਆਏ ਆਏ ਜ਼ਹਿਰ ਖਾ ਲੈਣਾ, ਮੈਂ ਕਿਹਾ ਵੀ ਤੁਸੀਂ ਜ਼ਹਿਰ ਖਾ ਲੈਣਾ ਤਾਂ ਸਿਆਪਾ ਸਾਡੇ ਭਾਅ ਦਾ ਪੈਣਾ, ਅਸੀਂ ਚੁੱਪ ਕਰਕੇ ਦੇਸੀ ਪੀ ਲੈਣਾ।
ਸਾਡਾ ਤਾਂ ਯਾਰ ਖਾਦਾ ਗਿਆ।
ਹੁਣ ਸਾਡਾ ਤੇ ਆ ਵੇਖੋ, ਆ ਸਾਡੇ ਝੋਨੇ ਦੇ ਸਾਰੇ ਆ ਲੋਕਾਂ ਦੇ ਆ, ਪ੍ਰਧਾਨ ਕੇ ਦੇ ਆ,
ਗਾਂਹ ਨੀ ਨਾ ਲੰਘਦਾ ਵਾ ਪਾਣੀ।
ਬਾਕੀ ਸਰਕਾਰਾਂ
ਹੁਣ ਜਿੰਨਾ ਕੁ ਮੇਰੀ ਸਮਝ ਚ ਆਇਆ,
ਖਾਲੀ ਜਾਂਦੇ ਨਾ ਆਪਣੇ ਦ- ਦਰਿਆ।
ਹਾਂਜੀ
ਪਾਣੀ ਤੇ ਪਹਿਲਾਂ ਮੋਦੀ ਸਾਹਿਬ ਆਂਦੇ ਰਹੇ ਮੈਂ ਗਾੜੀ ਦੇਣਾ ਨਹੀਂ ਪਾਕਿਸਤਾਨ ਨੂੰ, ਉਹ ਇਕੱਠਾ ਹੁੰਦਾ ਰਿਹਾ ਵਾ, ਸਾਡੇ ਨੂੰ ਵੱਧ ਨੁਕਸਾਨ ਉਧਰ ਕਰਨਾ ਸੀ ਕਰਤਾ, ਪਰ ਸਾਡਾ ਵੀ ਤੇ ਨਾਲ ਹੋਇਆ ਨਾ,
ਹੂੰ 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 ਬਿਲਕੁਲ ਕਰਤਾ ਕਰਤਾ ਨਹੀਂ, ਇਹਨੇ ਡੋਬਣਾ ਹੀ ਨਹੀਂ ਸਾਨੂੰ। ਪੰਜਾਬ ਉਹ ਆਂਦਾ ਜਿਹੜਾ ਝੰਡੇ ਚੁੱਕੇ ਆ ਨਾ ਇਹਨਾਂ ਨੇ, ਉਹ ਆਂਦਾ ਜਿਹੜੇ ਝੰਡੇ ਆ ਚੁੱਕੇ ਆ ਨਾ ਇਹਨਾਂ ਨੇ, ਝੰਡੇ ਖੋ ਗਏ ਨੇ, ਮੈਂ ਟਿਫਨ ਫੜਾਉਣੇ ਇਹਨਾਂ ਦੇ ਹੱਥ 'ਚ, ਨਾ ਫੜਾਊ ਤੇ ਗੱਲ ਬੜੀ ਨੀਤ ਮਾੜੀ ਆ ਮੋਦੀ ਦੀ, ਮੈਂ ਤੁਹਾਨੂੰ ਦੱਸਦਾ ਬਹੁਤ ਜ਼ਿਆਦਾ, ਕਿਉਂਕਿ ਅਸੀਂ ਵੀ ਦਿੱਲੀ ਰਹੇ ਆ ਤਿੰਨ ਮਹੀਨੇ, ਮੈਂ ਤਿੰਨ ਮਹੀਨੇ ਦਿੱਲੀ ਰਹਿ ਗਿਆ, ਗੱਲਾਂ ਇਹੋ ਸੁਣੀ ਦੀਆਂ ਸੀ ਵੀ ਇਹਨੇ ਹੁਣ ਏਦਾਂ ਨਹੀਂ ਪੈਲੀ ਖੋਹਣੀ, ਹੁਣ ਇਹਨੇ ਏਦਾਂ ਖੋਹਣੀ ਹੌਲੀ ਹੌਲੀ।
ਸਾਡਾ ਵੀ ਨਾਲ ਹੀ ਹੋਇਆ ਨਾ, ਫੜੇ ਹੀ ਆ ਜੀ।
ਜਦੋਂ ਇੱਕ ਸਾਲ ਹੋਰ ਆ ਗਿਆ ਅਸੀਂ ਆਪੇ ਭੱਜਣਾ,
ਹੁਣ ਹੀ ਭੱਜਣਾ ਤੇ
ਹੁਣ ਹੀ ਭੱਜਣਾ। ਹੁਣ ਮੰਨ ਲਾ ਵੀਰ ਕੋ ਇਹਨਾਂ ਕੋ ਡੰਗਰ ਆ ਸੱਠ ਸੱਤਰ ਨੇ, ਇਹਨਾਂ ਕੋ ਤੂੜੀ ਨਹੀਂ ਰਹੀ, ਇਹ ਭਲਕੇ ਇਹਨਾਂ ਨੂੰ ਕੋਈ ਡੰਗਰ ਇਹਨਾਂ ਵੇਚਣੇ ਸ਼ੁਰੂ ਕਰ ਦੇਣੇ, ਕੀ ਕਰਾਂਗੇ ਫਿਰ?
ਆਹ ਉਸ ਖਾਣਾ ਤੇ ਹੈਗਾ ਹੀ।
ਫਿਰ ਆਪਾਂ ਕੀ ਕਰਾਂਗੇ? ਫਿਰ ਫਿਰ ਅਸੀਂ ਕੀ ਕਰਨਾ? ਫਿਰ ਫਿਰ ਇਹਨਾਂ ਆਖਣਾ ਪੰਜਾਬ 'ਚ ਦੁੱਧ ਨਹੀਂ ਪੈਦਾ ਹੁੰਦਾ। ਦੁੱਧ ਕਿੱਥੋਂ ਪੈਦਾ ਹੁੰਦਾ?
ਅੱਗੇ ਬੜੀ ਘਾਟ ਦਿੱਤੇ ਦੁੱਧ ਅੱਗੇ ਨਕਲੀ।
ਅੱਗੇ ਦੁੱਧ ਦੀ ਬੜੀ ਘਾਟ ਆ, ਕਿਉਂਕਿ ਨਕਲੀ ਬਣ ਡਿਆ, ਨਕਲੀ ਆਉਣ ਡਿਆ।
ਇਹ ਕਿਹੜਾ ਪਿੰਡ ਜੇ
ਇਹ ਨਾਨਕਪੁਰਾ ਇੱਥੇ ਆ ਜੀ,
ਦੂਜਾ ਦੂਜਾ ਤੁਹਾਨੂੰ ਇੱਕ ਹੋਰ
ਇੱਥੇ ਅੱਜ ਆਇਆ ਪਾਣੀ? ਹਾਂਜੀ,
ਇੱਥੇ ਅੱਜ ਸਵੇਰੇ ਛੇ ਵਜੇ ਆਇਆ ਜੀ।
ਦੱਸਣ ਲੱਗਾ, ਬੈਂਕਾਂ ਤੋਂ ਜਿੰਨਾ ਲੋਨ
ਮਤਲਬ ਜਿਹੜਾ ਚੈਨਲ ਚੱਲ ਰਿਹਾ, ਬਹੁਤ ਦੁਖਦਾਈ ਹੈ, ਤੁਹਾਡੇ ਸਾਹਮਣੇ ਹੀ ਹੈ ਵੀ ਹਾਲਾਤ ਜਿਹੜੇ ਦੇਖੇ ਨਹੀਂ ਜਾ ਰਹੇ ਵੀ ਕਿਸ ਤਰ੍ਹਾਂ ਲੋਕਾਂ ਨੂੰ ਘਰ ਤੇ ਕਿਸੇ ਦਾ ਵੀ ਛੱਡਣ ਨੂੰ ਜੀ ਨਹੀਂ ਕਰਦਾ, ਤੇ ਜਿਸ ਤਰੀਕੇ ਲੋਕਾਂ ਦੇ ਘਰ ਛੱਡਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ, ਜਿਸ ਤਰੀਕੇ ਉਹਨਾਂ ਦੇ ਡੰਗਰਾਂ ਦਾ ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਵੀ ਜੀਵਨ ਜਿਹੜਾ ਇੱਕ ਵਾਰੀ ਜਿਸ ਤਰ੍ਹਾਂ ਉਜਾੜਾ ਹੋਇਆ ਸੀਗਾ ਪਾਕਿਸਤਾਨ ਵੇਲੇ ਦਾ, ਉਹ ਦੁਬਾਰਾ ਜਿਹੜਾ ਉਜਾੜਾ ਉਹ ਇੱਥੇ ਦਰਸਾਇਆ ਜਾ ਰਿਹਾ, ਇਹ ਵੇਖਣ ਨੂੰ ਮਿਲ ਰਿਹਾ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਵੀ ਇੱਥੇ ਆਉਂਦੇ ਨੇ, ਬਹੁਤ ਬਹੁਤ ਪਾਰਟੀਆਂ ਦੇ ਲੋਕ ਆ ਰਹੇ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਆ ਰਹੇ ਨੇ, ਸੁਖਬੀਰ ਸਿੰਘ ਬਾਦਲ ਆ ਰਹੇ ਨੇ, ਭਗਵੰਤ ਮਾਨ ਆਏ ਨੇ, ਬੀਜੇਪੀ ਵਾਲੇ ਆ ਰਹੇ ਨੇ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਹੈ ਵੀ ਇਕੱਲਾ ਕੈਮਰੇ ਤੇ ਬੋਲਣ ਦੇ ਨਾਲ ਜਾਂ ਮਤਲਬ ਇੱਥੇ ਆ ਕੇ ਫੋਟੋਆਂ ਖਿਚਾਉਣ ਦੇ ਨਾਲ ਤੇ ਲੋਕਾਂ ਨੂੰ ਹੌਸਲਾ ਦੇਣ ਨਾਲ ਕੁਝ ਨਹੀਂ ਹੋਣਾ ਜੀ। ਇਹਦੇ ਲਈ ਤੁਹਾਨੂੰ ਐਫਰਟ ਕਰਨੇ ਪੈਣਗੇ ਕਿ ਲੋਕ ਇਸ ਦਲਦਲ ਚੋਂ ਕਿੱਦਾਂ ਨਿਕਲਣ, ਇਹਨਾਂ ਹਾਲਾਤਾਂ ਦੇ ਵਿੱਚੋਂ ਦੁਬਾਰਾ ਕਿਸ ਤਰ੍ਹਾਂ ਉੱਭਰਨ, ਕਿਵੇਂ ਆਪਣੀ ਜ਼ਿੰਦਗੀ ਉਹ ਲੀਹ ਦੇ ਉੱਤੇ ਲੈ ਕੇ ਆਉਣ। ਉਹਦੇ ਲਈ ਤੁਹਾਨੂੰ ਜ਼ਰੂਰ ਉਪਰਾਲੇ ਕਰਨੇ ਪੈਣਗੇ। ਆਪਾਂ ਆਮ ਤੌਰ ਤੇ ਅਖਬਾਰਾਂ ਦੇ ਵਿੱਚ, ਆ ਸੋਸ਼ਲ ਮੀਡੀਆ ਦੇ ਉੱਤੇ ਫੜਾਂ ਵੇਖਦੇ ਰਹਿੰਦੇ ਆ ਵੀ ਹਰ ਪਾਰਟੀ ਕਹਿੰਦੀ ਆ ਮੇਰਾ ਪੰਜਾਬ 'ਚ ਪੈਂਤੀ ਲੱਖ ਵਰਕਰ ਹੈ, ਇਹ ਤੋਂ ਘੱਟ ਕੋਈ ਨਹੀਂ ਗਿਣਾਉਂਦਾ। ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਪੈਂਤੀ ਪੈਂਤੀ ਲੱਖ ਤੁਹਾਡਾ ਵਰਕਰ ਹੈ, ਕਾਂਗਰਸ, ਅਕਾਲੀ ਦਲ, ਝਾੜੂ, ਬੀਜੇਪੀ ਤੇ ਪੰਜਵੀਂ ਨਵੀਂ ਆ ਗਈ ਪਾਰਟੀ। ਜੇ ਪੈਂਤੀ ਪੈਂਤੀ ਲੱਖ ਤੁਹਾਡਾ ਵਰਕਰ ਹੈ ਤੇ ਹਰ ਵਰਕਰ ਦੀ ਡਿਊਟੀ ਲਾਓ। ਜੋ ਤੁਸੀਂ ਆਪ ਵੀ ਤੇ ਪਾਰਟੀ ਫੰਡ ਲੈਂਦੇ ਹੋ, ਉਹਨਾਂ ਦੀ ਮੈਂਬਰਸ਼ਿਪ ਕਰਦੇ ਹੋ, ਸੌ ਸੌ ਰੁਪਈਆ ਹੀ ਉਹਨਾਂ ਦੀ ਜ਼ਿੰਮੇਵਾਰੀ ਲਾ ਦਿਓ ਨਾ। ਸੌ ਸੌ ਰੁਪਈਆ ਤੇ ਤੁਸੀਂ ਵੀ ਕੱਢ ਸਕਦੇ ਹੋ, ਮੈਂ ਵੀ ਕੱਢ ਸਕਦਾ ਵਾਂ। ਸੌ ਸੌ ਰੁਪਈਆ ਜ਼ਿੰਮੇਵਾਰੀ ਲਾ ਦਿਓ ਤੇ ਪੈਂਤੀ ਕਰੋੜ ਰੁਪਈਆ ਇੱਕ ਪਾਰਟੀ ਦੇ ਸਕਦੀ ਹੈ, ਤੇ ਮਤਲਬ ਸੌ ਡੇਢ ਸੌ ਕਰੋੜ ਰੁਪਈਆ ਲੋਕਾਂ ਨੂੰ ਮਿਲ ਸਕਦਾ ਕੇਵਲ ਇੱਥੇ ਆ ਕੇ ਬੋਲਣ ਨਾਲ। ਮੈਂ ਨਹੀਂ ਕਹਿੰਦਾ ਕਿ ਕਿੱਥੇ ਮਤਲਬ ਇਹ ਹਾਲਾਤ ਇਹੋ ਜਿਹੇ ਬਣ ਗਏ ਵੀ ਇੱਥੇ ਰੋਟੀਆਂ ਨਾ ਸੇਕੋ ਯਾਰ। ਜੇ ਸੀਐਮ ਸਾਹਿਬ ਵੀ ਆਉਂਦੇ, ਉਹ ਵੀ ਹੱਥ ਲਾ ਕੇ, ਕੋਈ ਰੈਲੀ ਨਹੀਂ ਗਈ। ਇਹਨਾਂ ਲੋਕਾਂ ਨੂੰ ਦੱਸ ਕੇ ਜਾਓ ਵੀ ਇਹਨਾਂ ਜ਼ਿੰਦਗੀ 'ਚ ਆਪਣਾ ਗੁਜ਼ਰ ਬਸਰ ਕਿਵੇਂ ਕਰਨਾ ਵਾ। ਔਰ ਸਭ ਤੋਂ ਵੱਡੀ ਜਿਹੜੀ ਤਰਾਸਦੀ ਹੈ ਪੰਜਾਬ ਦੀ, ਸਭ ਤੋਂ ਵੱਡਾ ਜਿਹੜਾ ਦੁੱਖ ਹੈ ਪੰਜਾਬ ਦਾ, ਜੇ ਬਾਰਡਰ ਦੇ ਉੱਤੇ ਜੰਗ ਹੋਵੇ ਤੇ ਅਸੀਂ ਲੋਕ ਝੱਲਦੇ ਹਾਂ। ਅੱਜ ਤੱਕ ਪੰਜਾਬ ਦਾ ਅੰਮ੍ਰਿਤਸਰ ਦਾ ਲੱਕ ਨਹੀਂ ਸਿੱਧਾ ਹੋਇਆ, ਅੰਮ੍ਰਿਤਸਰ ਜ਼ਿਲ੍ਹੇ ਦਾ ਨਾ ਉੱਥੇ ਕੋਈ ਟੂਰਿਸਟ ਆਉਂਦਾ ਜੰਗ ਦੇ ਨਾਂ ਦੇ ਉੱਤੇ। ਮੈਂ ਤੇ ਅੱਗੇ ਕਹਿੰਦਾ, ਵਪਾਰ ਕਰਨ ਨੂੰ ਆਪਾਂ ਗੁਜਰਾਤ ਰੱਖਿਆ, ਗੋਲੇ ਚਲਾਉਣ ਨੂੰ ਆਪਾਂ ਅੰਮ੍ਰਿਤਸਰ ਰੱਖਿਆ ਵਾ। ਇਹ ਪਾਣੀ ਵੀ ਜੇ ਸਾਡੇ ਨਾਲ ਸਾਜ਼ਿਸ਼ ਕੀਤੀ ਗਈ, ਅਸੀਂ ਦੇਸ਼ ਦੇ ਨਾਲ ਆ। ਜਿੱਥੇ ਦੇਸ਼ ਦੀ ਸੁਰੱਖਿਆ ਦਾ ਮਸਲਾ ਵਾ, ਸਾਡੀ ਭਾਵੇਂ ਇਕੱਲੇ ਇਕੱਲੇ ਬੰਦੇ ਦੀ ਜਾਨ ਲੈ ਲਓ, ਸਾਨੂੰ ਗੋਲੀਆਂ ਮਰਵਾ ਦਿਓ, ਜਿੱਥੇ ਮਰਜ਼ੀ ਡਾਹ ਦਿਓ, ਪਰ ਜੇ ਸਾਜ਼ਿਸ਼ ਦੇ ਤਹਿਤ, ਜਿੱਦਾਂ ਮੋਦੀ ਸਾਹਿਬ ਕਹਿੰਦੇ ਸੀ ਪਾਣੀ ਮੈਂ ਪਾਕਿਸਤਾਨ ਦਾ ਰੋਕ ਕੇ ਰੱਖਣਾ, ਸਾਰੀ ਦੁਨੀਆ ਦੁਹਾਈ ਦੇ ਰਹੀ ਹੈ ਕਿ ਯਾਰ ਡੈਮਾਂ ਦੇ ਉੱਤੇ ਪਾਣੀ ਓਵਰ ਹੋ ਗਿਆ, ਉਹਨਾਂ ਦੇ ਬੰਨ੍ਹ ਹੌਲੀ ਹੌਲੀ ਖੋਲ੍ਹੇ ਜਾਣ, ਪਾਣੀ ਛੱਡਿਆ ਜਾਵੇ। ਪਾਕਿਸਤਾਨ ਨੂੰ ਤਬਾਹ ਕਰਨ ਦੇ ਨਾਲ ਨਾਲ ਆਪਣੇ ਜ਼ਿਲ੍ਹੇ ਵਾਲੇ ਵੀ ਨਾਲ ਤਬਾਹ ਕਰ ਲਏ ਯਾਰ, ਸਾਨੂੰ ਕੌਣ ਕੌਣ ਸਾਡਾ ਵਾਰਸ ਹੈ? ਜੇ ਤੁਸੀਂ ਕਰ ਲਿਆ, ਪਾਕਿਸਤਾਨ ਦਾ ਸਾਡੇ ਨਾਲੋਂ ਦਸ ਵੀਹ ਗੁਣਾ ਨੁਕਸਾਨ ਹੋਇਆ। ਉੱਥੇ ਵੀ ਤੇ ਆਮ ਪਬਲਿਕ ਹੀ ਹੈ ਨਾ, ਨਾ ਤਾਂ ਉੱਥੇ ਕੋਈ ਫੌਜੀ ਮਰਨਾ, ਨਾ ਉੱਥੇ ਕੋਈ ਲੀਡਰ ਮਰਨਾ, ਨਾ ਉੱਥੇ ਕੋਈ ਅਫਸਰ ਮਰਨਾ, ਤੇ ਇੱਥੇ ਵੀ ਕਿਸੇ ਨੇ ਨਹੀਂ ਆਉਣਾ। ਮਰਨਾ ਤੇ ਕੀ ਹੈ, ਕਿਸਾਨ ਮਰਨਾ, ਗਰੀਬ ਮਰਨਾ, ਮਜ਼ਦੂਰ ਮਰਨਾ। ਤੇ ਜੇ ਤੁਸੀਂ ਵਰਤ ਹੀ ਲਿਆ ਲੋਕਾਂ ਨੂੰ, ਸਾਡੇ ਸਾਡਾ ਮੋਢਾ ਹੀ ਵਰਤ ਲਿਆ ਪੰਜਾਬ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ, ਤੇ ਫਿਰ ਇਹਨਾਂ ਲੋਕਾਂ ਲਈ ਕੋਈ ਪੈਕੇਜ ਹੀ ਜਾਰੀ ਕਰ ਦਿਓ। ਅੱਜ ਮੈਨੂੰ ਪਤਾ ਲੱਗਾ ਜਾਖੜ ਸਾਹਿਬ ਆਉਣ ਲੱਗੇ ਨੇ। ਤੇ ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰੋ, ਲੋਕਾਂ ਨੇ ਜ਼ਿੰਦਗੀ ਕਿਸ ਤਰ੍ਹਾਂ। ਤੁਸੀਂ ਦੇਖੋ ਪਾਣੀ ਉਤਰ ਜੂਗਾ ਅੱਜ ਕੱਲ ਪਰਸੋਂ, ਹੱਦ ਪੰਜ ਸੱਤ ਦਿਨ ਚ ਪਾਣੀ ਉਤਰ ਜਾਣਾ ਵਾ। ਉਸ ਤੋਂ ਬਾਅਦ ਨਾ ਇੱਥੇ ਕਿਸੇ ਨੇ ਰੀਲ ਬਣਾਉਣ ਆਉਣਾ, ਨਾ ਇੱਥੇ ਕਿਸੇ ਨੇ ਫੋਟੋ ਖਿਚਾਉਣ ਆਉਣਾ। ਉਸ ਤੋਂ ਬਾਅਦ ਇਹ ਲੋਕਾਂ ਦੀ ਪੈਲੀ ਦੇ ਉੱਤੇ ਛੇ ਛੇ ਫੁੱਟ ਗਾਰ ਚੜ੍ਹ ਜਾਣੀ ਹੈ। ਇਹ ਦੋ ਦੋ ਮਤਲਬ ਤਿੰਨ ਤਿੰਨ ਸਾਲ ਇੱਥੇ ਫਸਲ ਨਹੀਂ ਹੋਣੀ। ਇਹਦਾ ਕਿਹਨੇ ਨਿਤਾਰਾ ਕਰਨਾ? ਜਿਨ੍ਹਾਂ ਦੇ ਡੰਗਰ ਮਰ ਗਏ ਉਹਦੇ ਉੱਤੇ ਕਿਹਨੇ ਫੈਸਲਾ ਕਰਨਾ, ਕਿਹਨੇ ਪੈਸੇ ਦੇਣੇ ਨੇ? ਔਰ ਹੋ ਕੀ ਰਿਹਾ? ਮੈਨੂੰ ਦੁੱਖ ਲੱਗਦਾ ਪੰਜਾਬ ਦੇ ਵਿੱਚ।
ਕਿ ਸਰਕਾਰ ਜਿਹੜੀ ਨਾ ਉਹ ਫੇਸਬੁੱਕ ਦੇ ਉੱਤੇ ਚੱਲਣ ਲੱਗ ਪਈ, ਚੈਨਲਾਂ ਦੇ ਉੱਤੇ ਚੱਲਣ ਲੱਗ ਪਈ, ਥੱਲੇ ਕਮੈਂਟ ਵੇਖਦੀ ਹੈ, ਵਿਊ ਵੇਖਦੀ ਹੈ। ਮੈਂ ਮੈਂ ਪਾਣੀ 'ਚ ਅਫਸਰ ਬੜੇ ਵੇਖਦਾ ਸੀਗਾ, ਬੜੇ ਬੜੇ ਵੱਡੇ ਪਾਣੀ ਦੇ ਵਿੱਚ ਫਿਰ ਰਹੇ ਨੇ। ਜੇ ਉਹਨਾਂ ਨੂੰ ਪਤਾ ਸੀਗਾ ਇਹ ਪਾਣੀ ਇੱਥੇ ਆਉਣਾ, ਕੀ ਜਿੰਨੇ ਬੰਨ ਸੀਗੇ ਉਹ ਪੱਕੇ ਕੀਤੇ ਗਏ? ਜਿੰਨੀਆਂ ਡਰੇਨ ਸੀਗੀਆਂ ਉਹਨਾਂ ਦੀ ਸਫਾਈ ਕੀਤੀ ਗਈ? ਜੇ ਪਾਣੀ ਦਾ ਪੱਧਰ ਵੱਧ ਰਿਹਾ ਸੀਗਾ ਤੇ ਤੁਸੀਂ ਕਿਸੇ ਨੂੰ ਅਲਰਟ ਕੀਤਾ? ਅੱਜ ਸਿਰ ਤੇ ਆ ਗਿਆ ਤੇ ਆਪਾਂ ਪਾਣੀ ਤੁਰ ਕੇ ਤੇ ਮਤਲਬ ਰੀਲਾਂ ਬਣਾਈ ਜਾਂਦੇ ਆ। ਸਰਕਾਰ ਵੀ ਉਹਦੇ ਨਾਲ ਖੁਸ਼ ਹੋ ਜਾਂਦੀ ਆ, ਸਾਡਾ ਐਸਡੀਐਮ ਪਾਣੀ 'ਚ ਵੜਿਆ ਜੀ ਵੇਖੋ। ਉਹਦੇ ਨਾਲ ਸਾਨੂੰ ਕੀ ਫਾਇਦਾ ਹੋਣ ਡਿਆ ਯਾਰ? ਤੁਹਾਡੇ ਕੰਮ ਤੇ ਦਫ਼ਤਰਾਂ 'ਚ ਬਹਿ ਕੇ ਕਰਨ ਵਾਲੇ ਨੇ ਵੀ ਲੋਕਾਂ ਨੂੰ ਖੁਸ਼ਹਾਲੀ ਦਿਓ, ਲੋਕਾਂ ਦੀਆਂ ਡਰੇਨਾਂ ਦੀ। ਅੱਜ ਇੱਥੇ ਸਾਰੀ ਦੁਨੀਆ ਰੋਣ ਡਈ ਆ। ਮੈਂ ਪਿਛਲੇ ਪਾਸੇ ਤੁਰਦਾ ਆ, ਸੜਕ ਦੇ ਉੱਤੇ ਏਡਾ ਭਾਵੇਂ ਛੋਟਾ ਜਿਹਾ ਹੀ ਹੈ, ਉਹ ਬੰਨ ਲੋਕ ਆਪਣੇ ਆਪ ਮਾਰ ਰਹੇ ਨੇ। ਤੇ ਕੀ ਗੱਲ, ਪ੍ਰਸ਼ਾਸਨ ਨੂੰ ਆਉਣਾ ਨਹੀਂ ਚਾਹੀਦਾ? ਇਕੱਲੇ ਇਕੱਲੇ ਅਫਸਰ ਨੂੰ ਆਉਣਾ ਨਹੀਂ ਚਾਹੀਦਾ? ਸੋ ਇਹ ਫੇਸਬੁੱਕ ਦੀ ਦੁਨੀਆ ਤੋਂ, ਇਹ ਕਮੈਂਟਾਂ ਤੋਂ ਬਾਹਰ ਆ ਕੇ, ਇਹ ਰੀਲਾਂ ਬਣਾਉਣ ਤੋਂ ਬਾਹਰ ਆ ਕੇ ਮੈਂ ਅੱਜ ਤੁਹਾਡੇ ਪਿੰਡ ਦੇ ਵਿੱਚ ਆਇਆ। ਪਰਮਾਤਮਾ ਦੀ ਬੜੀ ਕਿਰਪਾ ਵਾ, ਰੋਮ ਰੋਮ ਤੁਹਾਡਾ ਵਾ, ਸਭ ਕੁਝ ਤੁਹਾਡਾ ਵਾ। ਆ ਗੁਰਦੁਆਰਾ ਪਿਛਲੇ ਪਾਸੇ, ਜਿੰਨੇ ਦਿਨ ਇਹ ਪਾਣੀ ਉਤਰਦਾ ਨਹੀਂ, ਜਿੰਨੇ ਦਿਨ ਲੋਕ ਆਪਣੀ ਲੀਹ ਦੇ ਉੱਤੇ ਦੁਬਾਰਾ ਨਹੀਂ ਆਉਂਦੇ, ਉਸ ਗੁਰਦੁਆਰੇ ਦੇ ਵਿੱਚ ਅਸੀਂ ਕੈਂਪ ਲੱਗੇ ਆ ਲਾਉਣ। ਉਹਦੇ ਵਿੱਚ ਲੰਗਰ ਪੱਕਾ ਪੱਕੂਗਾ। ਪਿੰਡ ਵਾਲਿਆਂ ਕੋਲ ਅਸੀਂ ਲਿਸਟ ਲਈ ਜਾਵਾਂਗੇ, ਕਿਸੇ ਨੂੰ ਤਰਪਾਲ ਚਾਹੀਦੀ ਹੈ, ਕਿਸੇ ਗਰੀਬ ਘਰ ਨੂੰ ਜਿਹੜੇ ਰੋਜ਼ ਹੀ ਕਮਾ ਕੇ ਖਾਂਦੇ ਸੀਗੇ, ਆਟਾ ਦਾਲ ਚਾਹੀਦਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੋਂ ਜਿਹੜੀ ਪੂਰੀ ਕੀਤੀ ਜਾਵੇ। ਔਰ ਜ਼ਿੰਦਗੀ 'ਚ ਨਾ ਕਦੀ ਕਿਸੇ ਕੋਲ ਪੈਸਾ ਲਿਆ ਨਾ ਲੈਣਾ। ਜੇ ਕੋਈ ਦੇਣਾ ਵੀ ਜਾਊਗਾ ਤਾਂ ਉਹਨੂੰ ਅਪੀਲ ਕੀਤੀ ਜਾਊਗੀ ਵੀ ਰਸਦ ਭੇਜੋ, ਆਪਣੇ ਹੱਥੀਂ ਦੇ ਜੋ, ਆਪਦੀ ਗੱਡੀ ਭੇਜੋ। ਲੋਕਾਂ ਨੂੰ ਵਾਕਿਆ ਹੀ ਬੜੀ ਲੋੜ ਹੈ। ਉਸ ਗੁਰਦੁਆਰੇ ਦੇ ਵਿੱਚ ਕੈਂਪ ਜਿਹੜਾ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ ਔਰ ਮੈਂ ਅੱਜ ਆਪਣੇ ਵੱਲੋਂ ਮੈਂ ਆਪਣੇ ਵੱਲੋਂ ਪੰਜ ਲੱਖ ਰੁਪਏ ਦੀ ਉੱਥੋਂ ਸ਼ੁਰੂਆਤ ਕਰਨ ਲੱਗਾ। ਲੋਕ ਤੁਰੇ ਆਉਣਗੇ, ਉੱਥੇ ਗੁਰਦੁਆਰੇ 'ਚ ਅਸੀਂ ਕੈਂਪ ਲਾਉਣ ਲੱਗੇ ਆ। ਔਰ ਦੂਜੀ ਚੀਜ਼, ਮੈਂ ਸਰਕਾਰ ਦੇ ਮੰਤਰੀਆਂ ਨੂੰ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ। ਇੱਕ ਇੱਕ ਮਹੀਨੇ ਦੀ ਤਨਖਾਹ ਦੇ ਰਹੇ ਹੋ ਤੁਸੀਂ, ਕੀ ਹੈ ਯਾਰ ਇੱਕ ਮਹੀਨੇ ਦੀ ਤਨਖਾਹ? ਇੱਕ ਲੱਖ ਰੁਪਈਆ, ਪਝੱਤਰ ਹਜ਼ਾਰ ਰੁਪਈਆ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ, ਤੁਹਾਡੀ ਤਨਖਾਹ ਨਹੀਂ ਚਾਹੀਦੀ ਇੱਕ ਮਹੀਨੇ ਦੀ। ਇੱਕ ਮਹੀਨਾ, ਸਾਢੇ ਚਾਰ ਸਾਲ ਤੁਹਾਨੂੰ ਸਰਕਾਰ 'ਚ ਹੋ ਗਏ ਆ, ਚਾਰ ਸਾਲ ਤੁਹਾਨੂੰ ਸਰਕਾਰ 'ਚ ਹੋ ਗਏ ਆ, ਇੱਕ ਮਹੀਨਾ ਉਹ ਪੈਸੇ ਦੇ ਦਿਓ ਜਿਹੜੇ ਤਨਖਾਹ ਤੋਂ ਬਗੈਰ ਤੁਸੀਂ ਕਮਾਉਂਦੇ ਹੋ, ਤੇ ਮੇਰੇ ਖਿਆਲ ਸਾਰਾ ਇਲਾਕਾ ਹੀ ਸੌਖਾ ਹੋ ਜਾਣਾ ਹਨਾ। ਇੱਕ ਮਹੀਨੇ ਦੀ ਤਨਖਾਹ ਨਾ ਨਹੀਂ ਸਰਨਾ ਵੀ ਲੱਖ ਲੱਖ ਸਾਡੇ ਕਿਉਂ ਮੂੰਹ ਕਾਲੇ ਕਰਦੇ ਹੋ ਯਾਰ? ਲੱਖ ਰੁਪਈਏ ਦਾ ਤੇ ਇੱਕ ਡੰਗਰ ਨਹੀਂ ਆਉਂਦਾ ਜੇ ਕਿਸੇ ਨੇ ਲੈਣਾ ਹੋਵੇ। ਸੋ ਮੈਂ ਸਾਰੇ ਲੀਡਰਾਂ ਨੂੰ ਇਹ ਬੇਨਤੀ ਕਰਦਾ ਵੀ ਕੇਵਲ ਸਾਡੀ ਆਦਤ ਕੀ ਬਣ ਗਈ ਆ ਵੀ ਲੋਕ ਬੜੇ ਹਤਾਸ਼ ਬੈਠੇ ਨੇ, ਇਹਨਾਂ ਦੀ ਹਾਲਤ ਤਰਸਯੋਗ ਆ, ਉੱਥੇ ਜਾਓ, ਉਹਨਾਂ ਰੋਂਦਿਆਂ ਦੀਆਂ ਵੀਡੀਓ ਪਾਓ, ਨਿਆਣੇ ਚੁੱਕੋ, ਗੋਦੀ ਖਿਡਾਓ ਤੇ ਫੇਸਬੁੱਕ ਦੇ ਉੱਤੇ ਪਾ ਦਿਓ। ਉਹਦੇ ਨਾਲ ਨਾਲ ਕੋਈ ਐਫਰਟ ਵੀ ਕਰੋ। ਮੈਂ ਤਾਂ ਨਹੀਂ ਕਹਿੰਦਾ ਵੀ ਯਾਰ ਤੁਸੀਂ ਪੰਜ ਲੱਖ ਹੀ ਕਰੋ, ਕੋਈ ਪੰਜ ਹਜ਼ਾਰ, ਦਸ ਹਜ਼ਾਰ ਕੁਝ ਲੈ ਕੇ ਤੇ ਆਓ, ਲੋਕਾਂ ਨੂੰ ਦਓ ਤੇ ਸਹੀ ਯਾਰ, ਇਹਨਾਂ ਦੀ ਬਾਂਹ ਤੇ ਫੜੋ। ਸੋ ਇਹ ਕੰਮ ਅਸੀਂ ਅੱਜ ਉਪਰਾਲਾ ਕਰਨ ਲੱਗੇ ਆ। ਮਹਾਰਾਜ ਨੇ ਨਾ ਕਦੀ ਤੋਟ ਆਉਣ ਦਿੱਤੀ ਆ ਔਰ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਮੈਂ ਕਹਿੰਦਾ ਵੀ ਜਿੰਨਾ ਚਿਰ ਵੀ ਇਹ ਚੱਲੂਗਾ ਤੇ ਪੂਰੀ ਬਰਕਤ ਨਾਲ ਚੱਲੂਗਾ। ਪ੍ਰਮਾਤਮਾ ਆਪ ਅੰਗ ਸੰਗ ਸਹਾਈ ਰਹਿਣਗੇ ਔਰ ਆਪ ਉਹਦੇ ਵਿੱਚ ਬਰਕਤ ਪਾਉਣਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।